ਹੁਣ ਜਿਹਦਾ ਇਲਾਜ ਆ, ਡਾਕਟਰ ਨੇ ਦੱਸਤਾ ਜੀ ਬਾਂਹ ਫ੍ਰੈਕਚਰ ਹੋ ਗਈ ਹੈ ਜੀ, 35,000 ਦੀਆਂ ਪਲੇਟਾਂ ਪੈਣੀਆਂ ਜੀ, ਕਾਰਡ ਦਿਓ। ਜਿੱਥੇ ਫ੍ਰੀ ਪੈ ਗਿਆ ਕੰਮ, ਪਲੇਟਾਂ ਪੈ ਗਈਆਂ, ਇਲਾਜ ਹੋ ਗਿਆ, ਫਿਰ ਉਹ ਅਸੀਸਾਂ ਦਊਗਾ ਕਿ ਨਹੀਂ ਦਊਗਾ? ਸੋ ਮੈਂ
ਇਹਦਾ ਪ੍ਰੋਸੀਜਰ ਕੀ ਹੈ ਕਾਰਡ ਬਣਾਉਣ ਦਾ, ਕਿੱਦਾਂ ਬਣ ਕੇ, ਕੀ ਡਾਕੂਮੈਂਟ ਚਾਹੀਦੇ?
ਡਾਕੂਮੈਂਟ ਬਸ ਇਹਨਾਂ ਦਾ ਵੋਟਰ ਆਈਡੀ ਕਾਰਡ ਚਾਹੀਦਾ, ਠੀਕ ਹੈ ਜੀ। ਆ ਹੁਣ ਘਰ ਘਰ ਡੋਰ ਟੂ ਡੋਰ ਜਾ ਰਹੇ ਹਾਂ ਆਪਾਂ, ਜਾ ਕੇ ਚੈੱਕ ਕਰ ਰਹੇ ਹਾਂ, ਠੀਕ ਹੈ। ਜਿੱਥੇ ਜਿੱਥੇ ਸਾਨੂੰ ਕੋਈ ਕਮੀ ਪੇਸ਼ੀ ਆਊਗੀ, ਦਿੱਕਤ ਆਊਗੀ ਆਪਾਂ। ਇਹ ਦੇਖੋ ਜੀ, ਤਕਰੀਬਨ ਜਿਤਨਾ ਸਾਰਾ ਪਰਿਵਾਰ ਹੈ ਜੀ, ਮੇਨ ਮੋਢੀ ਦਾ ਪਰਿਵਾਰ ਦਾ ਬਣ ਗਿਆ ਤੇ ਉਸ ਤੋਂ ਬਾਅਦ ਸਾਰੀ ਜਿਹੜੇ ਉਹਨਾਂ ਦੇ ਬੱਚੇ ਨੇ, ਉਹ ਵੀ ਸਾਰੇ ਨਾਲ ਅਟੈਚ ਹੋਣਗੇ ਜੀ। ਇਹਦੇ ਚ ਘੱਟ ਤੋਂ ਘੱਟ, ਮੈਨੂੰ ਤਾਂ ਸ਼ਾਇਦ ਲੱਗਦਾ ਨਹੀਂ ਵੀ ਕੋਈ ਇਲਾਜ ਰਹਿ ਗਿਆ ਹੋਵੇ। ਸਾਰੇ ਨੇ, ਹੱਡੀਆਂ ਤੋਂ ਲੈ ਕੇ, ਹਾਰਟ ਤੋਂ ਲੈ ਕੇ, ਲੀਵਰ ਤੋਂ ਲੈ ਕੇ, ਸਾਰੇ ਤਕਰੀਬਨ ਜਿਹੜੇ ਨੇ ਉਹ ਇਲਾਜ ਇਹਦੇ ਵਿੱਚ ਕਵਰ ਕੀਤੇ ਗਏ ਨੇ। ਇਹਦੇ ਵਿੱਚ ਇੱਕ ਲਿਸਟ ਤੇ ਆਪਾਂ ਦੇ ਦਿੱਤੀ ਆ ਜਿਹੜੇ ਹਸਪੀਟਲ ਅਟੈਚ ਨੇ ਬਟਾਲੇ ਦੇ। ਹੁਣ ਇੱਕ ਲਿਸਟ ਹੋਰ ਦਵਾਂਗੇ ਜਿਹੜੇ ਹੋਰ ਵੀ ਹਸਪੀਟਲ ਜਿਹੜੇ ਨੇ ਅਟੈਚ ਹੋ ਰਹੇ ਨੇ। ਵੀ ਕਈ ਵਾਰੀ ਅਕਸਰ ਜਦੋਂ ਕਿਸੇ ਨੇ ਵਿਆਹ ਕਰਾਉਣਾ ਹੋਵੇ, ਉਦੋਂ ਕਹਿੰਦੇ ਵੀ ਲਾਵਾਂ ਫੇਰਿਆਂ ਵਾਸਤੇ ਪੰਡਤ ਵਧੀਆ ਆਹ ਵਾਲੇ ਨੇ। ਜਦੋਂ ਕਿਤੇ ਕਿਸੇ ਨੇ ਹਲਵਾਈ ਕਰਨਾ ਹੋਵੇ, ਉਹ ਵੀ ਕਹਿੰਦਾ ਵੀ ਉਹ ਫਲਾਣਾ ਹਲਵਾਈ ਵਧੀਆ ਸਮਾਨ ਬਣਾਉਂਦਾ। ਇਸ ਤਰ੍ਹਾਂ ਇੱਕ ਡਾਕਟਰ ਦੀ ਪ੍ਰਤੀਕਿਰਿਆ ਬੜੀ ਵੱਡੀ ਮਹੱਤਤਾ ਹੁੰਦੀ ਆ ਵੀ ਜਿਹਨੇ ਆਪਣਾ ਇਲਾਜ ਕਰਾਉਣਾ ਹੋਵੇ, ਉਹ ਇਹ ਸੋਚਦਾ ਵੀ ਯਾਰ ਮੈਂ ਚੰਗੇ ਡਾਕਟਰ ਤੋਂ ਇਲਾਜ ਕਰਾਵਾਂ, ਮਾੜੇ ਤੋਂ ਨਾ ਕਰਾਵਾਂ। ਉਹਦੀ ਇੱਕ ਮਨਸ਼ਾ ਸੈੱਟ ਹੋਈ ਹੁੰਦੀ ਆ ਵੀ ਮੈਂ ਸਰਕਾਰੀ ਵਾਲਾ ਡਾਕਟਰ ਵਧੀਆ, ਮੈਂ ਇਹਦੇ ਕੋਲ ਇਲਾਜ ਕਰਾਉਣਾ, ਪ੍ਰਾਈਵੇਟ ਵਾਲਾ ਵਧੀਆ, ਮੈਂ ਉਹਦੇ ਕੋਲ ਇਲਾਜ ਕਰਾਉਣਾ। ਉਹ ਮਨਸ਼ਾ ਤਹਿਤ ਇਲਾਜ ਕਰਾਉਂਦੇ ਨੇ। ਸੋ ਕਈ ਐਸੇ ਜਿਹੜੇ ਇਹਦੇ ਵਿੱਚ ਅਟੈਚ ਨੇ, ਚਾਹੇ ਲੋਕ ਸਰਕਾਰੀ ਤੋਂ ਵੀ ਕਰਾ ਲੈਣ ਤੇ ਚਾਹੇ ਪ੍ਰਾਈਵੇਟ ਤੋਂ। ਜਿਹੜੀ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ 10 ਲੱਖ ਸਿਹਤ ਯੋਜਨਾ ਬੀਮਾ ਜਿਹੜੀ ਸਕੀਮ ਜਿਹੜੀ ਲਾਗੂ ਕੀਤੀ ਸੀ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਤਹਿਤ ਇਹ ਜਿਹੜੀ ਸਕੀਮ ਲਾਗੂ ਕੀਤੀ, ਅੱਜ ਉਹ ਸਕੀਮ ਨੂੰ ਘਰ ਘਰ ਤੱਕ ਪਹੁੰਚਾ ਰਹੇ ਹਾਂ। ਘਰ ਘਰ ਜਾ ਕੇ ਇਹ ਕਾਰਡ ਜਿਹੜੇ ਨੇ ਉਹ ਬਣਾ ਰਹੇ ਹਾਂ, ਤਾਂ ਜੋ ਕਿ ਲੋਕਾਂ ਨੂੰ ਇਹਨਾਂ ਕਾਰਡਾਂ ਦਾ ਜਿਹੜਾ, ਪ੍ਰਮਾਤਮਾ ਨਾ ਕਰੇ ਕੋਈ ਬਿਮਾਰ ਹੋਵੇ, ਪਰ ਜੇ ਕਿਤੇ ਕੋਈ ਬਿਮਾਰ ਹੁੰਦਾ ਤੇ ਇਹ ਕਾਰਡ ਦਾ ਆਸਰਾ ਬਣ ਸਕੇ। ਇਹ ਕਾਰਡ ਜਿਹੜੇ ਬਣਨਗੇ, ਦੇਖੋ ਸਾਡਾ ਮੇਨ ਮਕਸਦ ਕੀ ਹੈ? ਮੇਨ ਮਕਸਦ ਇਹ ਵੀ ਲੋੜਵੰਦ ਪਰਿਵਾਰਾਂ ਦੇ, ਤਾਂ ਜੋ ਕਿ ਕਿਸੇ ਨੂੰ ਆਪਣੇ ਇਲਾਜ ਲਈ ਖਰਚਾ ਨਾ ਕਰਨਾ ਪਵੇ। ਉਹ ਕਹਿੰਦੇ ਨਾ, ਕਿਸੇ ਰੋਂਦੇ ਨੂੰ ਹਸਾਇਆ ਤੇ ਦੱਸ, ਕਿਸੇ ਭੁੱਖੇ ਨੂੰ ਰਜਾਇਆ ਤੇ ਦੱਸ ਖਾਂ, ਕਿਸੇ ਦਾ ਦਰਦ ਹਟਾਇਆ ਤੇ ਦੱਸ ਖਾਂ। ਮੈਨੂੰ ਇਹ ਗੱਲ ਬੜੇ ਮਾਣ ਨਾਲ ਕਹਿਣੀ ਪੈ ਰਹੀ ਆ ਵੀ ਇਹ ਮੇਰੇ ਲੋਕ, ਮੇਰੇ ਹਲਕੇ ਦੇ ਲੋਕ, ਮੇਰਾ ਪਰਿਵਾਰ, ਸਾਡੇ ਵਰਕਰ, ਇਹ ਇੱਕ ਸੇਵਾ ਭਾਵਨਾ ਨਾਲ ਲੱਗੇ ਵੀ ਕੋਈ ਐਸਾ ਪਰਿਵਾਰ ਰਹਿ ਨਾ ਜਾਵੇ ਯਾਰ, ਠੀਕ ਹੈ।
ਉਹ ਗਰੀਬਾਂ ਵਾਸਤੇ ਕਾਰਡ ਬਣਾਉਣ ਆਏ ਹੋਏ 10 ਲੱਖ ਦਾ, ਕਿ ਜਿਨ੍ਹਾਂ ਨੂੰ ਕੋਈ ਸਹੂਲਤਾਂ ਨਹੀਂ ਮਿਲਦੀ ਹਸਪੀਟਲ ਵੱਲੋਂ, ਖੁਦ ਜਾ ਕੇ ਆਪਣਾ ਕਾਰਡ ਵਿਖਾ ਕੇ ਤੇ ਸਹੂਲਤ ਲੈ ਸਕਦੇ ਨੇ।
ਵਧੀਆ ਉਪਰਾਲਾ ਵੇਖਦੇ ਹੋ ਸਰਕਾਰ ਦਾ?
ਹਾਂਜੀ, ਵਧੀਆ ਸਰ।
ਕਿੰਨਾ ਕੁ ਫਾਇਦਾ ਮਿਲੇਗਾ?
ਇਹ ਤੇ ਸਰ ਹੁਣ ਵੇਖਾਂਗੇ, ਜਾਵਾਂਗੇ, ਪਤਾ ਲੱਗੇਗਾ ਜਦੋਂ ਅਸੀਂ ਕਾਰਡ ਲਾਵਾਂਗੇ। ਵੈਸੇ ਤੇ ਮੇਰਾ ਪਹਿਲੇ ਵੀ ਬਣਿਆ ਹੋਇਆ ਸੀ, ਮੈਨੂੰ ਸਹੂਲਤ ਮਿਲੀ ਸੀ। ਤੇ ਚਲੋ ਹੁਣ ਵੀ ਸਰ ਨੇ ਬਣਾਇਆ ਹੋਇਆ, ਸਹੂਲਤ ਮਿਲਣੀ ਚਾਹੀਦੀ ਹੈ, ਮਿਲਣੀ ਚਾਹੀਦੀ ਹੈ ਬੱਚਿਆਂ ਗਰੀਬਾਂ ਨੂੰ, ਸਾਰਿਆਂ ਨੂੰ।
ਸਰ, ਉਹਨਾਂ ਨੇ ਜੀ 10 ਲੱਖ ਰੁਪਏ ਦਾ ਕਹਿੰਦੇ ਪਏ ਨੇ ਕਿ ਹੈਲਥ ਕਾਰਡ ਬਣਾ ਕੇ ਦਿੰਦੇ ਹਾਂ ਤੁਹਾਨੂੰ। ਅੱਗੇ ਵੀ ਕਾਫੀ ਵਾਅਦੇ ਕੀਤੇ ਸੀ, ਕਈਆਂ ਵਿੱਚ ਉਹਨਾਂ ਨੇ ਨਿਭਾਏ ਵੀ ਨੇ ਜੋ ਕਿ, ਤੇ ਬਾਕੀ ਵੀ ਇਹ ਵਾਲਾ ਵਾਅਦਾ ਦੇਖਦੇ ਹਾਂ ਹੁਣ। ਕਾਫੀ ਅੱਗੇ ਲੋੜ ਪੈਂਦੀ ਹਸਪੀਟਲ ਵਗੈਰਾ ਜਾਂਦੇ ਆ ਤੇ ਕੋਈ ਸੁਣਵਾਈ ਨਹੀਂ ਹੁੰਦੀ।
ਕਿਉਂ ਕਾਰਡ ਨਹੀਂ ਸੀ ਪਹਿਲਾਂ ਬਣਿਆ, ਹੁਣ ਐਤਕੀ ਦੇ ਕੇ ਗਏ ਨਾ ਅਨੁਸ਼ਾਸਨ ਤੇ ਬਣ ਜਾਏਗਾ ਤੁਹਾਡਾ, ਤੋਂ ਟਰਾਈ ਕਰਦੇ ਆ।
ਕਿੱਦਾਂ ਲੱਗਦਾ ਵੀ 10 ਲੱਖ ਦਾ ਕਾਰਡ ਜਿਹੜਾ ਗਰੀਬਾਂ ਵਾਸਤੇ?
ਜੀ, ਬਹੁਤ ਵਧੀਆ ਸਰ। ਅਗਰ ਇਹ ਸਕੀਮ ਪਾਸ ਹੁੰਦੀ ਹੈ ਗਾਂਧੀ ਨਗਰ ਕੈਂਪ ਵਾਸਤੇ ਬਹੁਤ ਵਧੀਆ ਜੀ, ਕਿਉਂਕਿ ਤੁਹਾਨੂੰ ਪਤਾ ਹੈ ਬਸਤੇ ਵੀ ਗਰੀਬਾਂ ਦੀ। ਅਗਰ ਇਹ 10 ਲੱਖ ਦਾ ਕਾਰਡ ਜੇ ਬਣਦਾ ਨਾ ਤਾਂ ਬਹੁਤ ਹੀ ਵਧੀਆ ਗੱਲ ਹੈ ਜੀ। ਬਾਕੀ ਐਮਐਲਏ ਜੀ ਕਹਿ ਗਏ ਨੇ, ਇਹਨਾਂ ਦੇ ਵਾਅਦੇ ਕੀਤੇ ਹੋਏ ਜਿੰਨੇ ਵੀ ਅੱਜ ਤੱਕ ਤੇ ਪੂਰੇ ਹੋਏ ਨੇ ਫਿਲਹਾਲ ਤੇ। ਬਾਕੀ ਹੁਣ ਅੱਗੇ ਇਹ ਵਾਅਦਾ ਦੇਖਦੇ ਆ। ਨਹੀਂ ਸਰ, ਜੇ ਅਗਰ ਬਣ ਗਿਆ ਕਾਰਡ ਤੇ ਵਧੀਆ ਤੋਂ ਵਧੀਆ ਕਰ ਸਕਦਾ ਬੰਦਾ। ਨਾਲੇ ਅੱਗੇ ਵੀ ਜਿਹੜੇ ਇਹਨਾਂ ਨੇ ਸਹੂਲਤ ਦਿੱਤੀ ਨੇ, ਜਦੋਂ ਪਿਛਲੀ ਵਾਰ ਕਾਰਡ ਬਣੇ ਨੇ, ਕਾਫੀ ਲੋਕਾਂ ਦੇ ਇਲਾਜ ਹੋਏ ਨੇ। ਮੇਰੀ ਭਾਬੀ ਦਾ ਆਪਰੇਸ਼ਨ ਹੋਇਆ ਸੀ, ਉਹ ਵੀ ਉਸ ਕਾਰਡ ਦੇ ਉੱਤੇ ਹੋਇਆ ਵਾ। ਮੇਰੀ ਬੀਬੀ ਦਾ ਆਪਰੇਸ਼ਨ ਸੀ ਬੱਚੇ ਦਾ, ਉੱਤੇ ਵੀ ਥੋੜ੍ਹੀ ਉਹਨੂੰ ਰਾਹਤ ਮਿਲੀ ਹੈ। ਤੇ ਹੁਣ ਚਲੋ ਇਹ ਮੇਰਾ ਵੀ ਬਣ ਜਾਊਗਾ ਤੇ ਮੈਨੂੰ ਵੀ ਰਾਹਤ ਮਿਲੂਗੀ।
ਠੀਕ ਹੈ, ਘਰ ਘਰ ਏਦਾਂ ਹੀ ਸਹੂਲਤਾਂ ਦੇਣ ਗਰੀਬਾਂ ਨੂੰ ਤੇ ਠੀਕ ਹੈ। ਕੋਈ ਸੁਣਾਈ ਨਹੀਂ ਕਰਦਾ ਗਰੀਬਾਂ ਦੀ। ਕਾਰਡ ਤੇ ਵੈਸੇ ਬਣਨੇ ਚਾਹੀਦੇ ਆ, ਸਹੂਲਤ ਗਰੀਬਾਂ ਨੂੰ ਮਿਲਣੀ ਕਿ ਚਾਹੀਦੀ ਆ। ਸਰਕਾਰੀ ਕੁਆਟਰ ਮਿਲੇ ਤਾਂ ਉਦੋਂ ਦੇ ਇਹਦੇ ਚ ਗੁਜ਼ਾਰਾ ਕਰਨ ਦੇ ਆ। 1.75 2 ਮਰਲੇ ਜਗ੍ਹਾ ਹੈ, ਕੋਈ ਸਹੂਲਤ ਨਹੀਂ ਦਿੰਦੀ ਸਰਕਾਰ। ਅੱਜ ਕੱਲ੍ਹ ਤੁਹਾਨੂੰ ਪਤਾ ਬਿਮਾਰੀਆਂ ਕਿੰਨੀਆਂ ਚੱਲੀ ਦੀਆਂ, ਸ਼ੂਗਰ, ਬੀਪੀ, ਤੇ ਦਵਾਈਆਂ ਬੜੀਆਂ ਮਹਿੰਗੀਆਂ, ਦਵਾਈਆਂ ਲਈ ਨਹੀਂ ਜਾਂਦੀਆਂ ਏਡੀਆਂ ਮਹਿੰਗੀਆਂ, ਤੇ ਖਾਣੀਆਂ ਵੀ ਜ਼ਰੂਰੀ ਹੁੰਦੀਆਂ ਨੇ।
ਲੱਗਦਾ ਇਹਨਾਂ ਕੋਈ ਗਰੀਬ ਬੰਦੇ ਨੂੰ ਰਾਹਤ ਮਿਲੇਗੀ?
ਮਿਲੇ ਤਾਂ ਠੀਕ ਹੈ ਨਾ, ਹਾਂ।